ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਾਰਕੀਟ ਕਮੇਟੀ ਢਿਲਵਾਂ ਵੱਲੋਂ ਕਮੇਟੀ ਦੀ ਜਿਹੜੀ ਮੁੱਖ ਅਨਾਜ ਮੰਡੀ ਆ ਢਿਲਵਾਂ ਵਿੱਚ ਝੋਨੇ ਦੀ ਸਰਕਾਰੀ ਖਰੀਦ ਸ਼ੁਰੂਆਤ ਕਰਵਾਈ ਗਈ ਆ। ਸੋ ਇਸ ਮੌਕੇ ਤੇ ਸਮੂਹ ਜਿਹੜੇ ਕਿਸਾਨ ਆਏ ਆ, ਉਹਨਾਂ ਨੂੰ ਸਾਰਿਆਂ ਨੂੰ ਇੱਕੋ ਬੇਨਤੀ ਆ ਵੀ ਜਦੋਂ ਵੀ ਮੰਡੀ ਵਿੱਚ ਆਪਾਂ ਝੋਨਾ ਲੈ ਕੇ ਆਉਣਾ, ਸੁਕਾ ਕੇ ਲਿਆਉਣ, ਤਾਂ ਜੋ ਉਹਨਾਂ ਨੂੰ ਕਿਸੇ ਵੀ ਪ੍ਰਕਾਰ ਦੀ ਆਪਣੀ ਫਸਲ ਨੂੰ ਵੇਚਣ ਲੱਗਿਆਂ ਕੋਈ ਮੁਸ਼ਕਲ ਨਾ ਆਵੇ। ਬਾਕੀ ਮਾਰਕੀਟ ਕਮੇਟੀ ਢਿਲਵਾਂ, ਪੰਜਾਬ ਸਰਕਾਰ, ਮੁੱਖ ਮੰਤਰੀ ਸਾਹਿਬ, ਸਮੁੱਚੀ ਸਰਕਾਰ ਤੁਹਾਡੇ ਕਿਸਾਨਾਂ ਨਾਲ ਆ। ਕਿਸੇ ਪ੍ਰਕਾਰ ਦੀ ਕੋਈ ਮੁਸ਼ਕਲ ਤੁਹਾਨੂੰ ਨਹੀਂ ਆਉਣ ਦਿੱਤੀ ਜਾਵੇਗੀ। ਪੂਰੇ ਛਾਂ ਦੇ ਪ੍ਰਬੰਧ ਕੀਤੇ ਗਏ ਆ ਮੰਡੀ ਵਿੱਚ, ਪਾਣੀ ਦੇ ਪ੍ਰਬੰਧ ਕੀਤੇ ਗਏ ਆ। ਇਸ ਤੋਂ ਇਲਾਵਾ ਜੇ ਕਿਸੇ ਵੀ ਪ੍ਰਕਾਰ ਦੀ ਕਿਸੇ ਵੀ ਆੜ੍ਹਤੀਏ ਨੂੰ ਜਾਂ ਕਿਸਾਨ ਨੂੰ ਕੋਈ ਮੁਸ਼ਕਲ ਆਉਂਦੀ ਆ ਤੇ ਸਾਡੇ ਦਫ਼ਤਰ ਦੇ ਨਾਲ ਸੰਪਰਕ ਕਰ ਸਕਦਾ, ਉਹਦਾ ਫੌਰੀ ਹੱਲ ਕੀਤਾ ਜਾਵੇਗਾ। ਸੋ ਸਫਾਈ ਵੀ ਵਧੀਆ ਤਰੀਕੇ ਨਾਲ ਕਰਵਾਈ ਗਈ ਆ, ਤਾਂ ਵੀ ਜੇ ਕੋਈ ਊਣਤਾਈ ਰਹਿ ਜਾਂਦੀ ਆ ਤੇ ਸਾਡੇ ਦਫ਼ਤਰ ਵਿੱਚ ਧਿਆਨ ਲਿਆਓ, ਫੌਰੀ ਤੌਰ ਤੇ ਉਹਦਾ ਹੱਲ ਕੀਤਾ ਜਾਵੇਗਾ।
ਬਹੁਤ ਹੀ ਸਤਿਕਾਰਯੋਗ ਸਾਡੇ ਢਿਲਵਾਂ ਮੰਡੀ ਦੇ ਚੇਅਰਮੈਨ ਪਾਠਕ ਸਾਹਿਬ, ਉਹਨਾਂ ਨਾਲ ਕਮੇਟੀ ਦਾ ਸਾਰਾ ਸਟਾਫ ਔਰ ਮਾਰਕਫੈੱਡ ਦਾ ਮਹਿਕਮਾ ਜਿਹਨੇ ਪੈਡੀ ਦੀ ਖਰੀਦ ਕਰਨੀ ਆ, ਸਰਦਾਰ ਪ੍ਰਗਟ ਸਿੰਘ ਤੇ ਆੜ੍ਹਤੀ ਐਸੋਸੀਏਸ਼ਨ ਦੇ ਸਾਰੇ ਜਿਹੜੇ ਆ ਇੱਥੇ ਹੈਗੇ ਨੁਮਾਇੰਦੇ, ਉਹ ਹਾਜ਼ਰ ਹੋਏ ਆ। ਚੇਅਰਮੈਨ ਸਾਹਿਬ ਦੀ ਹਾਜ਼ਰੀ 'ਚ ਅੱਜ ਬੋਲੀ ਜਿਹੜੀ ਆ ਸਰਕਾਰੀ ਤੌਰ ਤੇ ਸ਼ੁਰੂ ਕੀਤੀ ਗਈ ਆ ਤੇ ਇਹ ਆਪਣੇ ਇਹਨਾਂ ਨੇ ਕਰਵਾਈ ਆ ਚੇਅਰਮੈਨ ਸਾਹਿਬ ਨੇ ਸਾਰੇ ਸਟਾਫ ਨੂੰ ਨਾਲ ਲੈ ਕੇ। ਤੇ ਅਸੀਂ ਇਹਨਾਂ ਦਾ ਆੜ੍ਹਤੀ ਐਸੋਸੀਏਸ਼ਨ ਵੱਲੋਂ ਇਹਨਾਂ ਨੂੰ ਜੀ ਆਇਆਂ ਵੀ ਕਹਿੰਦੇ ਹਾਂ, ਧੰਨਵਾਦ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਸਾਰਾ ਕੰਮ ਜਿਹੜਾ ਰਲ ਮਿਲ ਕੇ ਬਹੁਤ ਚੰਗੇ ਤਰੀਕੇ ਨਾਲ, ਕਿਸੇ ਵੀ ਆੜ੍ਹਤੀ ਭਰਾ ਨੂੰ ਪਰੇਸ਼ਾਨੀ ਨਾ ਆਵੇ, ਨਾ ਕਿਸੇ ਮਹਿਕਮੇ ਨੂੰ ਪਰੇਸ਼ਾਨੀ ਆਵੇ। ਔਰ ਜਿਹੜੇ ਜ਼ਿਮੀਂਦਾਰ ਆ, ਉਹਨਾਂ ਨੂੰ ਇਹੋ ਹੀ ਬੇਨਤੀ ਹੈ ਕਿ ਉਹ ਆਪਣਾ ਝੋਨਾ ਜਿਹੜਾ 17% ਮੋਇਸਚਰ ਵਾਲਾ ਲੈ ਕੇ ਆਉਣ, ਤਾਂ ਕਿ ਜਿਹੜਾ ਕੰਮ ਸੁਚਾਰੂ ਢੰਗ ਨਾਲ ਚੱਲ ਸਕੇ। ਦੁਬਾਰਾ ਤੋਂ ਚੇਅਰਮੈਨ ਸਾਹਿਬ ਦਾ ਔਰ ਸਟਾਫ ਦਾ ਔਰ ਮਾਰਕਫੈੱਡ ਮਹਿਕਮੇ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਧੰਨਵਾਦ ਜੀ। ਜੀ ਆਇਆਂ ਨੂੰ ਜੀ।